ਖੰਨਾ ਵਿੱਚੋਂ ਲੰਘ ਰਿਹਾ ਨੈਸ਼ਨਲ ਹਾਈਵੇ ਦਿੱਲੀ ਅੰਮ੍ਰਿਤਸਰ ਦੇ ਉੱਪਰ ਸਮਰਾਲਾ ਰੋਡ ਪੁਲ ਤੇ ਗਹਿਰਾ ਖੱਡਾ ਬਣ ਗਿਆ ਹੈ, ਜੋ ਕਿ ਤਕਰੀਬਨ ਚਾਰ ਤੋਂ ਪੰਜ ਫੁੱਟ ਡੂੰਘਾ ਤੇ ਤਿੰਨ ਫੁੱਟ ਚੌੜਾ ਹੈ, ਜਿਸ ਵਿੱਚ ਕੋਈ ਵੱਡੀ ਦੁਰਘਟਨਾ ਹੋਣ ਦਾ ਖਾਦਸਾ ਹੋ ਸਕਦਾ ਹੈ। ਇੱਕ ਰਾਹਗੀਰ ਕਾਰ ਸਵਾਰ ਨੇ ਦੱਸਿਆ ਕਿ ਅਚਾਨਕ ਖੱਡੇ ਵਿੱਚ ਉਸ ਦੀ ਗੱਡੀ ਨਿਕਲਣ ਨਾਲ ਮਾਲੀ ਨੁਕਸਾਨ ਹੋਇਆ ਹੈ ਅਤੇ ਮੈਂ ਪੁਲ ਤੋਂ ਜੰਪ ਕਰਕੇ ਥੱਲੇ ਗਿਰਨ ਤੋਂ ਬਚਿਆ ਹਾਂ। ਮੇਰੀ ਕਾਰ ਸਾਈਡ ਰੇਲਿੰਗ ਨਾਲ ਟਕਰਾ ਗਈ। ਇਸੇ ਤਰ੍ਹਾਂ ਇੱਕ ਮੋਟਰਸਾਈਕਲ ਵਾਲਾ ਵੀ ਇਸ ਖੱਡੇ ਵਿੱਚ ਲੱਗਿਆ ਹੈ। ਜ਼ਿਕਰਯੋਗ ਹੈ ਕਿ ਜਰਗ ਚੌਂਕ ਤੋਂ ਲੈ ਕੇ ਬੱਸ ਸਟੈਂਡ ਪੁਲਾਂ ਦੇ ਉੱਪਰ ਲਗਾਤਾਰ ਧੱਸਣ ਜਾਂ ਖੱਡੇ ਬਣਨ ਦੇ ਘਟਨਾਕ੍ਰਮ ਸਾਹਮਣੇ ਆ ਰਹੇ ਹਨ, ਜਿਸ ਨਾਲ ਰਾਹਗੀਰਾਂ ਨੂੰ ਵੱਡੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਖੱਡੇ ਤੋਂ ਬਚਾਉਣ ਲਈ ਕੁਝ ਰਾਹਗੀਰਾਂ ਨੇ ਦਰੱਖਤਾਂ ਦੀਆਂ ਟਾਹਣੀਆਂ ਤੋੜ ਕੇ ਇਸ ਖੱਡੇ ਵਿੱਚ ਪਾਈਆਂ, ਜਿਸ ਨਾਲ ਦੂਰੋਂ ਸੰਕੇਤ ਮਿਲ ਸਕੇ ਕਿ ਇੱਥੇ ਪੁਲ ਧਸਿਆ ਹੋਇਆ ਹੈ। ਲੋਕਾਂ ਅਤੇ ਰਾਹਗੀਰਾਂ ਦੀ ਮੰਗ ਹੈ ਕਿ ਇਸ ਖੱਡੇ ਨੂੰ ਜਲਦੀ ਤੋਂ ਜਲਦੀ ਰਿਪੇਅਰ ਕਰਵਾਇਆ ਜਾਵੇ, ਤਾਂ ਜੋ ਇੱਥੇ ਮਾਲੀ ਜਾਨੀ ਨੁਕਸਾਨ ਹੋਣ ਤੋਂ ਬਚਾਇਆ ਜਾ ਸਕੇ ਅਤੇ ਪੁਲ ਦਾ ਵਾਰ-ਵਾਰ ਧੱਸਣਾ ਜਾਂ ਵੱਡੇ ਖੱਡੇ ਬਣਨ ਦੀ ਵੀ ਕੋਈ ਇਨਕੁਆਇਰੀ ਕਰਵਾਈ ਜਾਵੇ, ਤਾਂ ਜੋ ਇਹਨਾਂ ਚੀਜ਼ਾਂ 'ਤੇ ਰੋਕ ਲਗਾਈ ਜਾ ਸਕੇ। ਤਸਵੀਰਾਂ ਵਿੱਚ ਸਾਫ਼ ਦਿਖ ਰਿਹਾ ਹੈ ਕਿ ਪਹਿਲਾਂ ਜੋ ਰਿਪੇਅਰ ਹੋਈ ਸੀ, ਉਸ ਨੂੰ ਆਰਜ਼ੀ ਤੌਰ ਤੇ ਮਿੱਟੀ ਦੇ ਥੈਲੇ ਭਰ ਕੇ ਬੰਦ ਕੀਤਾ ਗਿਆ ਸੀ, ਜੋ ਹੁਣ ਦੁਬਾਰਾ ਫੇਰ ਉਸੇ ਜਗ੍ਹਾ ਤੋਂ ਪੁਲ ਧੱਸ ਗਿਆ ਹੈ। ਰਾਹਗੀਰ ਟੋਆ ਦਿਖਾਉਂਦੇ ਹੋਏ ਅਤੇ ਟੋਏ ਵਿੱਚ ਥੈਲਿਆਂ ਨਾਲ ਆਰਜ਼ੀ ਤੌਰ ਤੇ ਬੰਦ ਕੀਤਾ ਤਸਵੀਰਾਂ ਵਿੱਚ ਸਾਫ਼ ਨਜ਼ਰ ਆ ਰਿਹਾ ਹੈ।
भाई साहब, आप गाड़ी में आ रहे थे, कहाँ से आ रहे थे?
मैं लुधियाना से आ रहा था।
कहाँ जा रहे थे?
अ, सरहिंद जा रहा था।
क्या नाम है आपका?
मेरा नाम है मृत्युंजय ठाकुर।
ये जो समराला रोड पुल के ऊपर क्या हुआ गाड़ी को?
अ, खड्डे में अ, गाड़ी आई, उसके बाद ही अचानक से गाड़ी बंद हो गई।
कि, कि कहाँ खड्डा कहाँ पड़ा है?
खड्डा ये पुल के ऊपर है।
कितना गहरा है?
खड्डा काफी गहरा है, आप देखो, वीडियो बनाओ उसकी।
क्या कहना चाहोगे आप नेशनल हाईवे के?
नेशनल हाईवे, मैं तो नितिन गडकरी से पूछना चाहूंगा कि हम इतना टैक्स देते हैं और ये क्या हो रहा है।
नहीं, क्या मांग क्या करते हो आप?
मांग क्या करूँगा, खड्डा भरा जाए, नहीं तो डेली किसी न किसी को परेशानी होगी।
आपको नहीं लगता किसी की जान भी जा सकती है?
जान क्यों नहीं जा सकती? कोई आगे अगर गाड़ी हो तो जान ही जाती, पीछे अगर मेरे कोई गाड़ी होती तो एक्सीडेंट ही होता, और क्या होता।